ਇੰਸਟਾ ਤੇ ਰੀਲ ਪਾਈ ਹੋਈ ਸੀ, ਮੈਨੂੰ ਬਹੁਤ ਵਧੀਆ ਲੱਗਿਆ। ਫਿਰ ਮੈਂ ਭੂਆ ਜੀ ਨੂੰ ਸਪੈਸ਼ਲ ਲੈ ਕੇ ਆਈ ਹਾਂ ਵੀ।
ਜੈ ਮਾਤਾ ਦੀ ਦੋਸਤੋ, ਪੰਜ ਗਰਾਈਆਂ ਤੋਂ ਭੈਣ ਜੀ ਆਏ ਸੀ ਆਪਣੀ ਮੰਮਾ ਲਈ AC ਲੈਣ। ਇਹਨਾਂ ਨੇ ਆਪਣੀ Mother ਨੂੰ AC Gift ਕੀਤਾ ਜੀ। ਇਹ ਮੰਮਾ ਰਹਿੰਦੇ ਨੇ ਨਾਰੋ ਮਾਜਰੇ, ਹੈਨਾ? Mother ਤੁਹਾਡੇ ਨਾਰੋ ਮਾਜਰੇ ਨੇ? ਹਾਂਜੀ। ਇਹ ਮੇਰੀਆਂ ਰੀਲਸ ਵਗੈਰਾ ਦੇਖਦੇ ਨੇ, ਮਤਲਬ ਮੈਨੂੰ ਫੇਸਬੁੱਕ ਤੇ, INSTAGRAM ਤੇ, INSTAGRAM INSTAGRAM ਤੇ, ਅੱਛਾ, INSTAGRAM ਤੇ ਫ- ਮੈਨੂੰ ਫੋਲੋ ਕਰਦੇ, INSTAGRAM ਤੇ ਫੋਲੋ ਕਰਦੇ ਨੇ ਮੈਨੂੰ ਔਰ ਬਹੁਤ ਚੰਗਾ ਲੱਗਦਾ। ਭੈਣ ਜੀ ਆਏ ਨੇ special, thank you so much ਤੁਹਾਡਾ ਬਹੁਤ ਬਹੁਤ। ਬਾਕੀ ਆਂਟੀ ਆਏ ਨੇ ਮਤਲਬ ਨਾਰੋ ਮਾਜਰੇ ਤੋਂ, ਬਹੁਤ ਵਧੀਆ ਲੱਗਿਆ। AC ਇਹਨਾਂ ਨੇ ਲੈ ਲਿਆ ਜੀ, ਇਹਨਾਂ ਨੂੰ ਦਿੱਤਾ ਗੋਦਰੇਜ ਦਾ ਪੰਜ ਸਟਾਰ। ਬਾਕੀ ਇੱਕ ਛੋਟਾ ਜਿਹਾ ਸਾਡੇ ਵੱਲੋਂ ਇੱਕ ਗਿਫਟ ਭੈਣ ਜੀ ਨੂੰ ਔਰ ਜੀ ਆਇਆਂ ਨੂੰ। Thank you so much ਤੁਹਾਡਾ। ਹੈਲੋ, ਬਾਕੀ ਭੈਣ ਜੀ ਤੋਂ ਪੁੱਛਾਂਗੇ ਕਿਵੇਂ ਲੱਗਿਆ ਇੱਥੇ ਆ ਕੇ। ਹਾਂਜੀ ਭੈਣ ਜੀ, ਜਿਵੇਂ ਤੁਸੀਂ ਰੀਲਾਂ ਦੇਖਦੇ ਹੋ ਉਵੇਂ ਹੀ ਲੱਗਦਾ ਤੁਹਾਨੂੰ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗਿਆ। ਐਕਚੁਅਲੀ ਮੈਂ ਭੂਆ ਜੀ ਦਾ ਦੇਖਿਆ ਸੀ ਤੁਹਾਡੇ ਨਾਲ ਇੰਸਟਾ ਤੇ ਰੀਲ ਪਾਈ ਹੋਈ ਸੀ, ਮੈਨੂੰ ਬਹੁਤ ਵਧੀਆ ਲੱਗਿਆ। ਫਿਰ ਮੈਂ ਭੂਆ ਜੀ ਨੂੰ ਸਪੈਸ਼ਲ ਲੈ ਕੇ ਆਈ ਹਾਂ ਵੀ ਤੁਹਾਡੇ ਕੋਲੇ ਵੀ AC ਦਵਾ ਕੇ ਲਿਆਓ ਭੂਆ ਜੀ।
ਅੱਛਾ ਅੱਛਾ, ਮਤਲਬ ਕਹਿਣ ਦਾ ਭਾਵ ਜਿਵੇਂ ਤੁਹਾਨੂੰ ਮਤਲਬ ਰੀਲਾਂ ਦੇ ਵਿੱਚ ਲੱਗਦਾ ਸੀ,
ਹਾਂਜੀ, ਸੇਮ ਉੱਦਾਂ ਹੀ ਮੈਨੂੰ ਇੱਥੇ ਟਰੀਟ ਕੀਤਾ ਤੁਸੀਂ।
ਫਰਕ ਤਾਂ ਨਹੀਂ ਲੱਗਿਆ ਕੋਈ?
ਨਹੀਂ ਨਹੀਂ, ਬਿਲਕੁਲ ਨਹੀਂ। Thank you so much ਤੇ ਬਹੁਤ ਵਧੀਆ ਤੁਸੀਂ।
Thank you so much ਤੁਹਾਡਾ ਜੀ, ਤੁਸੀਂ ਇੰਨੀ ਦੂਰੋਂ ਆਏ ਹੋ, ਸਾਡੀ ਰਿਸਪੈਕਟ ਕਰਦੇ ਹੋ।
ਹਾਂਜੀ, thank.
ਜੈ ਮਾਤਾ ਦੀ ਜੀ।